ਧੰਨ Baba Shri Chand Ji. ਜਦੋਂ ਇਨਸਾਨ ਦਾ ਜਨਮ ਹੁੰਦਾ ਹੈ ਤਾਂ ਉਹ ਇੱਕ ਹੀ ਭਾਵਨਾ ਲੈ ਕੇ ਜਨਮ ਲੈਂਦਾ ਹੈ, ਉਹ ਹੁੰਦੀ ਹੈ ਉਸ ਦੇ ਪਿਆਰ ਦੀ ਭਾਵਨਾ, ਮੋਹ ਦੀ ਭਾਵਨਾ। ਹਰ ਇੱਕ ਤੋਂ ਬੱਚਾ ਪਿਆਰ ਹੀ ਚਾਹੁੰਦਾ ਹੈ ਅਤੇ ਹਰ ਦੇ ਨਾਲ ਪਿਆਰ ਹੀ ਕਰਦਾ ਹੈ। ਉਦੋਂ ਉਸ ਵਿੱਚ ਕਿਸੇ ਨਾਲ ਵਿਰੋਧ ਭਾਵਨਾ ਨਹੀਂ ਹੁੰਦੀ ਅਤੇ ਨਾ ਹੀ ਕਿਸੇ ਦੇ ਨਾਲ ਵੈਰ ਹੁੰਦਾ ਹੈ। ਸਾਰਿਆਂ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਸਾਰਿਆਂ ਨਾਲ ਪਿਆਰ ਕਰਦਾ ਹੈ। ਜਦੋਂ ਇਨਸਾਨ ਇਸ ਦੁਨੀਆ ਦੇ ਉੱਤੇ ਰਹਿਣ ਲੱਗਦਾ ਹੈ ਤਾਂ ਉਸ ਵਿੱਚ ਹੋਰ ਭਾਵਨਾਵਾਂ ਵਿਕਸਿਤ ਹੋ ਜਾਂਦੀਆਂ ਹਨ। ਕਾਮ, ਕ੍ਰੋਧ, ਲੋਭ, ਹੰਕਾਰ, ਇਹ ਚੀਜ਼ਾਂ ਉਸ ਵਿੱਚ ਧਰਤੀ ਤੋਂ ਹੀ ਪੈਦਾ ਹੁੰਦੀਆਂ ਹਨ। ਇੱਕ ਹੀ ਭਾਵਨਾ ਪਰਮਾਤਮਾ ਕੋਲੋਂ ਲੈ ਕੇ ਆਉਂਦਾ ਹੈ, ਉਹ ਹੈ ਪਿਆਰ ਵਾਲੀ ਭਾਵਨਾ। ਪਿਆਰ ਹੀ ਪਰਮਾਤਮਾ ਨੇ ਵੰਡਿਆ ਹੈ, ਬਾਕੀ ਤਾਂ ਭਾਵਨਾਵਾਂ ਧਰਤੀ ਤੇ ਹੀ ਪੈਦਾ ਹੋਈਆਂ ਹਨ ਅਤੇ ਧਰਤੀ ਤੇ ਹੀ ਰਹਿਣਗੀਆਂ। ਇਨਸਾਨੀ ਦਿਮਾਗ ਨੂੰ ਜੋ ਕਿਹਾ ਜਾਵੇ ਉਹ ਹੀ ਉਸ ਨੂੰ ਮੰਨਦਾ ਹੈ। ਇਨਸਾਨ ਦੀਆਂ ਇੰਦਰੀਆਂ ਇਨਸਾਨ ਨੇ ਖੁਦ ਹੀ ਪੈਦਾ ਕੀਤੀਆਂ ਹੋਈਆਂ ਹਨ। ਇਨਸਾਨੀ ਦਿਮਾਗ ਨੂੰ ਬਾਕੀ ਇਨਸਾਨਾਂ ਨੇ ਉਸ ਇੰਦਰੀ ਦੇ ਬਾਰੇ ਗਿਆਨ ਕਰਾਇਆ ਅਤੇ ਉਸ ਇੰਦਰੀ ਦੀ ਮਹੱਤਤਾ ਦੇ ਬਾਰੇ ਗਿਆਨ ਕਰਾਇਆ। ਉਹ ਇੰਦਰੀ ਨੇ ਹੀ ਆਪਣਾ ਕੰਮ ਸ਼ੁਰੂ ਕਰ ਦਿੱਤਾ ਅਤੇ ਜੋ ਇਨਸਾਨ ਦੂਸਰਿਆਂ ਕੋਲੋਂ ਸਿੱਖਦਾ ਹੈ ਉਸੇ ਤਰ੍ਹਾਂ ਹੀ ਚੱਲਦਾ ਹੈ। ਇਨਸਾਨ ਦੇ ਦਿਮਾਗ ਵਿੱਚ ਹਜ਼ਾਰਾਂ ਇੰਦਰੀਆਂ ਅਜਿਹੀਆਂ ਹਨ ਜਿਸ ਦੇ ਬਾਰੇ ਇਨਸਾਨ ਨੂੰ ਪਤਾ ਹੀ ਨਹੀਂ। ਹਜ਼ਾਰਾਂ ਇੰਦਰੀਆਂ ਅਜਿਹੀਆਂ ਹਨ ਜਿਸ ਦਾ ਆਨੰਦ ਇਸ ਇੰਦਰੀਆਂ ਅਤੇ ਇਹਨਾਂ ਇੰਦਰੀਆਂ ਤੋਂ ਹਜ਼ਾਰਾਂ ਗੁਣਾ ਵੱਧ ਹੈ, ਪਰ ਉਸ ਇੰਦਰੀ ਦੇ ਬਾਰੇ ਕਿਸੇ ਨੇ ਕਿਸੇ ਨੂੰ ਦੱਸਿਆ ਹੀ ਨਹੀਂ। ਇਸ ਕਰਕੇ ਉਹ ਇੰਦਰੀਆਂ ਇਨਸਾਨ ਦੀ ਸੋਚ ਤੋਂ ਪਰੇ ਹਨ। ਜਦੋਂ ਕਿਸੇ ਨੇ ਉਸ ਇੰਦਰੀ ਦੇ ਬਾਰੇ ਗਿਆਨ ਕਰਵਾ ਦਿੱਤਾ ਤਾਂ ਉਸ ਸਮੇਂ ਇਹ ਛੋਟੀਆਂ ਜਿਹੀਆਂ ਇੰਦਰੀਆਂ ਉਸ ਦੇ ਸਾਹਮਣੇ ਕੁਝ ਵੀ ਨਹੀਂ ਹੋਣਗੀਆਂ। ਇਹ ਤਾਂ ਸੰਸਾਰਿਕ ਇੰਦਰੀਆਂ ਹਨ, ਉਹ ਵੀ ਤਾਂ ਜ਼ਿਆਦਾਤਰ ਸੰਸਾਰਿਕ ਇੰਦਰੀਆਂ ਹੀ ਹੋਣਗੀਆਂ, ਪਰ ਉਸ ਬਾਰੇ ਇਨਸਾਨ ਨੂੰ ਗਿਆਨ ਹੀ ਨਹੀਂ। ਇੱਕ ਛੋਟੀ ਜਿਹੀ ਕਥਾ, ਇੱਕ ਗੁਰੂ ਆਪਣੇ ਸ਼ਿਸ਼ ਨੂੰ ਇੱਕ ਵਸਤੂ ਦੇ ਬਾਰੇ ਦੱਸਦਾ ਹੈ ਅਤੇ ਲਾਗੇ ਬਹੁਤ ਸਾਰੀਆਂ ਵਸਤੂਆਂ ਪਈਆਂ ਹੁੰਦੀਆਂ ਹਨ। ਉਹ ਕਹਿੰਦਾ ਹੈ ਕਿ ਇਸ ਵਸਤੂ ਦੇ ਬਾਰੇ ਨਹੀਂ ਸੋਚਣਾ, ਬਾਕੀ ਸਾਰੀਆਂ ਵਸਤੂਆਂ ਦੇ ਬਾਰੇ ਤੁਸੀਂ ਸੋਚ ਸਕਦੇ ਹੋ ਤਾਂ ਗਿਆਨ ਪ੍ਰਾਪਤ ਹੋ ਜਾਵੇਗਾ। ਉਹ ਭਗਤੀ ਤੇ ਚਲਾ ਜਾਂਦਾ ਹੈ। ਕੁਝ ਸਮੇਂ ਬਾਅਦ ਉਹ ਫਿਰ ਵਾਪਸ ਆ ਜਾਂਦਾ ਹੈ ਅਤੇ ਆਪਣੇ ਗੁਰੂ ਨੂੰ ਬੋਲਦਾ ਹੈ ਕਿ ਹੇ ਗੁਰੂਦੇਵ, ਮੈਂ ਪੂਰੀ ਕੋਸ਼ਿਸ਼ ਕਰ ਲਈ, ਮੇਰੇ ਮਨ ਵਿੱਚ ਬਸ ਉਹ ਹੀ ਵਸਤੂ ਮੇਰੇ ਦਿਮਾਗ ਵਿੱਚ ਘੁੰਮ ਰਹੀ ਸੀ ਜੋ ਤੁਸੀਂ ਮੈਨੂੰ ਦੱਸੀ, ਅਤੇ ਜੋ ਬਾਕੀ ਦੱਸੀਆਂ ਉਹ ਤਾਂ ਮੇਰੇ ਦਿਮਾਗ ਵਿੱਚ ਆ ਹੀ ਨਹੀਂ ਰਹੀਆਂ ਸਨ ਜਿਨ੍ਹਾਂ ਤੋਂ ਗਿਆਨ ਪ੍ਰਾਪਤ ਹੋਣਾ ਸੀ। ਹੁਣ ਗੁਰੂ ਨੇ ਕਿਹਾ ਕਿ ਹੁਣ ਤੇਰੀ ਇੰਦਰੀ ਉਸ ਵਸਤੂ ਨੂੰ ਗ੍ਰਹਿਣ ਕਰ ਚੁੱਕੀ ਹੈ, ਹੁਣ ਤੂੰ ਉਸੇ ਵਸਤੂ ਬਾਰੇ ਸੋਚਣਾ ਹੈ ਜੋ ਤੇਰੇ ਦਿਮਾਗ ਵਿੱਚ ਆ ਰਹੀ ਸੀ, ਤਾਂ ਗਿਆਨ ਪ੍ਰਾਪਤ ਹੋ ਜਾਵੇਗਾ। ਫਿਰ ਇਨਸਾਨ ਕੁਝ ਸਮੇਂ ਤੱਕ ਫਿਰ ਵਾਪਸ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਹਾਂ ਗੁਰੂਦੇਵ, ਮੈਨੂੰ ਹੁਣ ਗਿਆਨ ਪ੍ਰਾਪਤ ਹੋ ਚੁੱਕਾ ਹੈ। ਇਸ ਤਰ੍ਹਾਂ ਉਸ ਦੇ ਮਨ ਨੇ ਉਹ ਤਸਵੀਰ, ਉਹ ਚੀਜ਼ ਪੂਰੀ ਤਰ੍ਹਾਂ ਗ੍ਰਹਿਣ ਕਰ ਲਈ ਸੀ, ਜਿਸ ਨੂੰ ਉਸ ਨੂੰ ਨਹੀਂ ਕਰਨ ਵਾਸਤੇ ਕਿਹਾ ਸੀ। ਜਿੰਨੀ ਦੇਰ ਇਨਸਾਨ ਨੂੰ ਆਪਣੀ ਉਸ ਸ਼ਕਤੀ ਦਾ ਪਤਾ ਨਹੀਂ, ਤਾਂ ਉਸ ਦੀ ਉਹ ਇੰਦਰੀ ਐਕਟਿਵ ਹੋ ਹੀ ਨਹੀਂ ਸਕਦੀ। ਐਕਟਿਵ ਉਹ ਹੀ ਇੰਦਰੀਆਂ ਹੋਣਗੀਆਂ ਜੋ ਇਨਸਾਨ ਨੂੰ ਦੂਸਰਾ ਇਨਸਾਨ ਦੱਸਦਾ ਹੈ। ਫਿਰ ਪੂਰੀ ਉਮਰ ਲੰਘ ਜਾਂਦੀ ਹੈ ਇਨਸਾਨ ਦੀ ਉਸ ਇੰਦਰੀ ਨੂੰ ਕੰਟਰੋਲ ਕਰਨ ਵਾਸਤੇ। ਇਸ ਤਰ੍ਹਾਂ ਉਹ ਪੂਰੀ ਉਮਰ ਵਿਅਰਥ ਕਰ ਦਿੰਦਾ ਹੈ। ਅਸਲੀ ਇੰਦਰੀ ਦੇ ਬਾਰੇ ਉਸ ਨੂੰ ਕੋਈ ਦੱਸਦਾ ਹੀ ਨਹੀਂ। ਉਸ ਇੰਦਰੀ ਦੇ ਬਾਰੇ ਕੋਈ ਉਸ ਨੂੰ ਦੱਸਦਾ ਹੀ ਨਹੀਂ ਜੋ ਪਰਮਾਤਮਾ ਦੇ ਨਾਲ ਜੋੜਦੀ ਹੈ। ਧੰਨ Baba Shri Chand Ji ਮਹਾਰਾਜ।